ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਫਲਗੁਣ ਆਨੰਦ ਅਪਾਰ ਜਨਾ, ਹਰ ਸੱਜਣ ਪ੍ਰਗਟਿਆ ਏ। ਸੰਤ ਸਹਾਈ ਰਾਮ ਕੋ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਸ ਪੁੰਨੀ ਵਡਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆਂ ਮੰਗਲ ਗਾਵਈ, ਗੀਤ ਗੋਬਿੰਦ ਅਲਾਏ। ਹਰ ਜਿਹਾ ਅਵਰ ਨਾ ਦੀਸਈ, ਕੋਈ ਦੂਜਾ ਲਵੇ ਨ ਲਾਏ। ਹਲਤ ਪਲਤ ਸਵਾਰਿਨ, ਨਿਹਚਲ ਦਿੱਤੀਆਂ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤੁਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰ ਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਬਾਰਹਮਾਹ ਪਾਠ ਦੇ ਵਿੱਚੋਂ ਫਲਗਣ ਮਹੀਨੇ ਦੇ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਪਵਿੱਤਰ ਬਾਣੀ ਦਾ ਪਾਠ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਹੈ ਤੇ ਬਾਰਹਮਾਹਾਂ ਦੇ ਵਿੱਚ ਅੰਕਿਤ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਅੰਗ ਇੱਕ ਸੌ ਛੱਤੀ ਤੇ ਸੁਭਾਏਮਾਨ ਹੈ। ਸਾਧ ਸੰਗਤ, ਇਹ ਜੋ ਬਾਰਹਮਾਹ ਦੇ ਪਾਠ ਵਿੱਚੋਂ ਫੱਗਣ ਦੇ ਮਹੀਨੇ ਦਾ ਪਾਠ ਹੈ, ਇਸ ਤੋਂ ਪਹਿਲਾਂ ਆਪਾਂ ਇਸ ਤੇ ਜੋ ਆਪਾਂ ਵਿਚਾਰ ਕਰਨ ਤੋਂ ਪਹਿਲਾਂ ਆਪਾਂ ਸਿੱਖ ਕੌਮ ਦੇ ਮਹਾਨ ਵਿਦਵਾਨ ਭਾਈ ਪਿੰਦਰਪਾਲ ਸਿੰਘ ਜੀ, ਜੋ ਉਹਨਾਂ ਨੇ ਫਲਗਣ ਮਹੀਨੇ ਦਾ ਕਥਾ ਕਰਦਿਆਂ ਜੋ ਉਹਨਾਂ ਨੇ ਫਰਮਾਇਆ ਸੀ, ਆਪਾਂ ਅੱਜ ਉਸ ਦੀ ਥੋੜ੍ਹੀ ਜਿਹੀ ਸਾਂਝ ਆਪ ਜੀ ਦੇ ਨਾਲ ਪਾਉਣੀ ਹੈ ਕਿ ਮਹਾਂਪੁਰਖਾਂ ਨੇ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਨੇ ਇਹ ਅਰਥ ਕਰਨ ਤੋਂ ਪਹਿਲਾਂ, ਵਿਚਾਰ ਕਰਨ ਤੋਂ ਪਹਿਲਾਂ ਜੋ ਆਪਣੇ ਵਿਚਾਰ ਅਨੁਸਾਰ ਦੱਸਿਆ ਸੀ, ਉਸ ਭਾਈ ਸਾਹਿਬ ਕਹਿੰਦੇ ਹਨ ਕਿ ਭਾਈ ਸਾਹਿਬ ਫਰਮਾਉਂਦੇ ਹਨ ਕਿ ਹੇ ਮਾਲਕ, ਤੇਰੇ ਨਾਮ ਤੋਂ ਬਿਨਾਂ, ਤੇਰੀ ਕਿਰਪਾ ਤੋਂ ਬਿਨਾਂ ਮਨੁੱਖ ਦਾ ਜੀਵਨ ਇਸ ਤਰ੍ਹਾਂ ਦਾ ਹੈ ਜਿਵੇਂ ਪਾਣੀ ਨਾ ਮਿਲੇ ਤੇ ਕੀਮਤੀ ਤੋਂ ਕੀਮਤੀ ਫਸਲ ਵੀ ਮੁਰਝਾ ਜਾਂਦੀ ਹੈ। ਉਸ ਫਸਲ ਤੋਂ ਕੋਈ ਆਸ ਨਹੀਂ ਕਿ ਅਨਾਜ ਦੀ ਪ੍ਰਾਪਤੀ ਹੋ ਸਕੇ। ਜਿਵੇਂ ਗਾਂ ਦੁੱਧ ਨਾ ਦੇਵੇ ਤੇ ਉਸ ਨੂੰ ਦਰ ਦਰ ਦੀਆਂ ਠੋਕਰਾਂ ਪੈਂਦੀਆਂ ਨੇ, ਤੇਰੀ ਕਿਰਪਾ ਤੋਂ ਬਿਨਾਂ ਤਾਂ ਮਨੁੱਖ ਦੀ ਅਵਸਥਾ ਇਸ ਤਰ੍ਹਾਂ ਹੈ ਕਿ ਤੇਨ ਦੁੱਧੇ ਤੇ ਬਾਹਰੀ ਕਿਤੇ ਨ ਆਵੇ ਕਾਮ, ਜਲ ਬਿਨ ਸਾਖ ਕਮਲਾਵਤੀ ਉਪਜੈ ਨਾਹੀ ਦਾਮ। ਭਾਈ ਸਾਹਿਬ ਨੇ ਆਪਣੀ ਕਥਾ ਵਿੱਚ ਦੱਸਿਆ ਕਿ ਸਤਿਗੁਰਾਂ ਨੇ ਫਿਰ ਪੁੱਛਿਆ ਕਿ ਐ ਜਗਿਆਸੂ, ਦੱਸ ਤੇਰੀ ਇੱਛਾ ਕੀ ਹੈ? ਤੇ ਜਗਿਆਸੂ ਨੇ ਸਭ ਤੋਂ ਪਹਿਲਾਂ ਇਹ ਇੱਛਾ ਪ੍ਰਗਟ ਕੀਤੀ ਕਿ ਮਾਲਕ, ਦੁਨੀਆ ਦੀਆਂ ਸੁੱਖ ਸਹੂਲਤਾਂ ਸਭ ਕੁਝ ਮੇਰੇ ਕੋਲ ਹਨ, ਪਰ ਮੇਰੇ ਮਨ ਦੇ ਅੰਦਰ, ਮੇਰੇ ਅੰਦਰ ਦੀ ਸ਼ਾਂਤੀ, ਅੰਦਰ ਦਾ ਟਿਕਾਅ ਮੇਰੇ ਕੋਲ ਨਹੀਂ। ਤੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ ਕਿ ਉਹ ਅੰਦਰ ਦਾ ਆਨੰਦ ਮਿਲਦਾ ਹੈ ਕੇਵਲ ਗੋਬਿੰਦ ਨੂੰ ਅਰਾਧਨ ਦੇ ਨਾਲ, ਪਰਮਾਤਮਾ ਦੀ ਆਰਾਧਨਾ ਕਰਨ ਦੇ ਨਾਲ। ਜੇ ਤੂੰ ਗੋਬਿੰਦ ਨੂੰ ਅਰਾਧੇਂਗਾ ਤੇ ਤੇਰੇ ਅੰਦਰ ਬਹੁਤ ਆਨੰਦ ਪੈਦਾ ਹੋ ਜਾਵੇਗਾ। ਤੇ ਫਿਰ ਜਗਿਆਸੂ ਨੇ ਸਵਾਲ ਕੀਤਾ ਕਿ ਮਹਾਰਾਜ, ਉਸ ਗੋਬਿੰਦ ਨੂੰ ਅਰਾਧੀਏ ਕਿਵੇਂ? ਤੇ ਹਜ਼ੂਰ ਕਹਿਣ ਲੱਗੇ ਕਿ ਗੁਰਮੁਖਾਂ ਦੀ, ਸੰਤ ਜਨਾਂ ਦੀ ਸੰਗਤ ਕਰੀਂ, ਰਸਨਾ ਦੇ ਨਾਲ ਉਸ ਮਾਲਕ ਦੇ ਨਾਮ ਦਾ ਉਚਾਰਨ ਕਰੀਂ ਤੇ ਤੈਨੂੰ ਆਨੰਦ ਦੀ ਪ੍ਰਾਪਤੀ ਜ਼ਰੂਰ ਹੋਵੇਗੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਜਗਿਆਸੂ ਨੇ ਜਿਹੜੀ ਮੰਗ ਚੇਤ ਦੇ ਮਹੀਨੇ ਵਿੱਚ ਮੰਗੀ ਸੀ, ਜਿਹੜੀ ਮੰਗ ਜਗਿਆਸੂ ਨੇ ਚੇਤ ਦੇ ਮਹੀਨੇ ਵਿੱਚ ਰੱਖੀ ਸੀ, ਉਸੇ ਮੰਗ ਨੂੰ ਲੈ ਕੇ ਵਿਸਾਖ ਵਿੱਚ ਤਰਲੇ ਲੈ ਰਿਹਾ ਹੈ ਤੇ ਉਸੇ ਹੀ ਮੰਗ ਨੂੰ ਲੈ ਕੇ ਜੇਠ ਵਿੱਚ ਤਪਦਾ ਪਿਆ ਸੀ ਤੇ ਹਾੜ ਦਾ ਮਹੀਨਾ, ਜਿਹਨੂੰ ਆਪਾਂ ਅਸਾੜ ਕਹਿੰਦੇ ਹਾਂ, ਹਾੜ ਦਾ ਮਹੀਨਾ ਜਿਹੜਾ ਅੰਦਰ ਨੂੰ ਟਿਕਣ ਨਹੀਂ ਦਿੰਦਾ ਸੀ। ਤੇ ਫਿਰ ਸਾਉਣ ਦਾ ਮਹੀਨਾ ਆਇਆ ਤੇ ਸਾਉਣ ਦੇ ਮਹੀਨੇ ਵਿੱਚ ਨਿੰਮੀ ਨਿੰਮੀ ਬਰਸਾਤ ਨੇ ਮਨ ਨੂੰ ਟਿਕਾ ਦਿੱਤਾ। ਫਿਰ ਸਾਵਣ ਦੇ ਮਹੀਨੇ ਤੋਂ ਬਾਅਦ ਜਦੋਂ ਭਾਦਰੋਂ ਆਇਆ ਤੇ ਭਾਦਰੋਂ ਵਿੱਚ ਫਿਰ ਭਰਮ ਪੈ ਗਿਆ ਤੇ ਅੱਸੂ ਦੀ ਰੁੱਤ ਆਈ ਤੇ ਅੰਦਰ ਪ੍ਰੇਮ ਨੇ ਫਿਰ ਉਛਾਲਾ ਖਾਧਾ। ਅੱਸੂ ਦੇ ਮਹੀਨੇ ਵਿੱਚ ਜਦੋਂ ਅੱਸੂ ਦੀ ਰੁੱਤ ਆਈ ਤੇ ਅੰਦਰ ਪ੍ਰੇਮ ਨੇ ਫਿਰ ਉਛਾਲਾ ਖਾਧਾ ਤੇ ਕੱਤਕ ਵਿੱਚ ਬੇਨਤੀ ਕੀਤੀ ਕਿ ਮਾਲਕ, ਮੈਂ ਆਪਣੇ ਕਰਮਾਂ ਦੇ ਕਰਕੇ ਵਿਛੜਿਆ ਹਾਂ, ਆਪਣੇ ਨਾਲ ਮਿਲਾ ਲਓ। ਤੇ ਮੱਘਰ ਵਿੱਚ ਜੁੜਿਆ ਹੋਇਆ ਤੱਕ ਕੇ ਅੰਦਰ ਚਾਅ ਪੈਦਾ ਹੋ ਗਿਆ, ਅੰਦਰ ਚਾਅ ਪੈਦਾ ਹੋ ਗਿਆ। ਪੋਹ ਵਿੱਚ ਸਾਹਿਬ ਨੇ ਕਿਹਾ ਕਿ ਨਾਮ ਜਪ। ਮਾਘ ਵਿੱਚ ਅੰਦਰ ਦੀ ਸੁਚਮਤਾ ਦੀ ਗੱਲ ਕੀਤੀ ਤੇ ਜਦੋਂ ਇੰਨਾ ਸਫ਼ਰ ਤੈਅ ਕਰਕੇ ਆ ਜਿਹੜਾ ਅੱਜ ਦਾ ਮਹੀਨਾ ਜਿਹੜਾ ਚੜ੍ਹਿਆ ਹੈ ਨਾ, ਫੱਗਣ ਦਾ ਮਹੀਨਾ ਆਇਆ, ਤਾਂ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਫਲਗਣ ਆਨੰਦ ਅਪਾਰ ਜਨਾ, ਹਰ ਸੱਜਣ ਪ੍ਰਗਟਿਆ ਏ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਕਿ ਜਿਸ ਨੂੰ ਚੇਤ ਦੇ ਮਹੀਨੇ ਵਿੱਚ ਕਹਿੰਦੇ ਹਨ ਕਿ ਹੋਵੇ ਆਨੰਦ ਕਣਾ, ਅੱਜ ਉਹ ਅਪਾਰ ਜਨਾਂ ਦਾ ਅਰਥ ਪੈਦਾ ਹੋਇਆ। ਸਭ ਕਹਿੰਦੇ ਹਨ ਕਿ ਹਰ ਸੱਜਣ ਪ੍ਰਗਟਿਆ ਏ। ਜਿਸ ਤਰ੍ਹਾਂ ਹਰੀ ਸੱਜਣ ਦੇ ਲਈ ਬੇਨਤੀਆਂ ਕੀਤੀਆਂ, ਉਹ ਹਿਰਦੇ ਵਿੱਚ ਪ੍ਰਗਟ ਹੋ ਗਿਆ, ਉਹ ਹਿਰਦੇ ਵਿੱਚ ਪ੍ਰਗਟ ਹੋ ਗਿਆ। ਸਾਹਿਬ ਕਹਿੰਦੇ ਹਨ ਕਿ ਅਸਲ ਹਕੀਕਤ ਇਹ ਹੈ ਕਿ ਜਿੱਥੇ ਸੱਜਣ ਨੇ ਆਉਣਾ ਹੈ, ਉੱਥੇ ਅਸਲ ਆਨੰਦ ਨੇ ਆ ਹੀ ਜਾਣਾ ਹੈ। ਜਿੱਥੇ ਆਨੰਦ ਦਾ ਦਾਤਾ ਆਏਗਾ, ਉੱਥੇ ਆਨੰਦ ਕੁਦਰਤੀ ਆਏਗਾ, ਕੁਦਰਤੀ ਤੌਰ ਤੇ ਪ੍ਰਵੇਸ਼ ਕਰੇਗਾ। ਸਾਹਿਬ ਕਹਿੰਦੇ ਹਨ, ਸੰਤ ਸਹਾਈ ਰਾਮ ਕੇ, ਕਰ ਕਿਰਪਾ ਦੀਆ ਮਿਲਾਏ। ਪਰਮਾਤਮਾ ਦੇ ਪਿਆਰੇ ਸੰਤ ਜਨ ਉਹ ਸਹਾਈ ਹੋਏ, ਪਰਮਾਤਮਾ ਦੇ ਚਰਨਾਂ ਵਿੱਚ ਜੁੜੇ ਹੋਏ, ਉਹਨਾਂ ਨੇ ਸਹਾਇਤਾ ਕਰਕੇ ਮੈਨੂੰ ਮਾਲਕ ਦੇ ਚਰਨਾਂ ਦੇ ਨਾਲ ਜੋੜ ਦਿੱਤਾ। ਸਾਹਿਬ ਕਹਿੰਦੇ ਹਨ ਕਿ ਪਰਮਾਤਮਾ ਤਾਂ ਹਰ ਇੱਕ ਦੇ ਅੰਦਰ ਹੈ, ਕੋਈ ਇਸ ਤਰ੍ਹਾਂ ਦਾ ਹਿਰਦਾ ਨਹੀਂ ਜਿਸ ਵਿੱਚ ਉਸ ਪਰਮਾਤਮਾ ਦੀ ਜੋਤ ਨਹੀਂ।
ਪਰ ਚੇਤੇ ਰੱਖੀਂ, ਪ੍ਰਗਟ ਉਸ ਹਿਰਦੇ ਵਿੱਚ ਹੁੰਦੀ ਹੈ ਜਿਸ ਵਿੱਚ ਉਸ ਜਿਸ ਉੱਤੇ ਮੇਰੇ ਮਾਲਕ ਦੀ ਮਿਹਰ ਹੋ ਜਾਏ, ਮੇਰੇ ਮਾਲਕ ਦੀ ਕਿਰਪਾ ਹੋ ਜਾਏ। ਸੋ ਸਤਿਗੁਰੂ ਕਹਿੰਦੇ ਹਨ, ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾ ਨਾਹੀ ਜਾਏ। ਸਤਿਗੁਰੂ ਕਹਿਣ ਲੱਗੇ ਕਿ ਉਹਨਾਂ ਦਾ ਹਿਰਦਾ ਸੇਜ ਜਿਹੜਾ ਨਾ, ਹਿਰਦੇ ਦੀ ਸੇਜ ਜਿਹੜੀ ਹੈ, ਉਹਨਾਂ ਮਨੁੱਖਾਂ ਦੇ ਹਿਰਦੇ ਦੀ ਸੇਜ ਸੁੰਦਰ ਬਣ ਜਾਂਦੀ ਹੈ, ਉਹਨਾਂ ਨੂੰ ਸਾਰੇ ਹੀ ਸੁੱਖ ਪ੍ਰਾਪਤ ਹੋ ਜਾਂਦੇ ਨੇ, ਫਿਰ ਦੁੱਖਾਂ ਲਈ ਉਹਨਾਂ ਦੇ ਹਿਰਦੇ ਵਿੱਚ ਕਿਤੇ ਰਤਾ ਥਾਂ ਨਹੀਂ ਰਹਿ ਜਾਂਦੀ। ਇਛ ਪੁਨੀ ਵਡਭਾਗਣੀ ਵਰ ਪਾਇਆ ਹਰ ਰਾਏ। ਉਹਨਾਂ ਵਡਭਾਗਣ ਜੀਵ ਇਸਤਰੀਆਂ ਦੀ ਮਨੋਕਾਮਨਾ ਜਿਹੜੀ ਆ ਉਹ ਪੂਰੀ ਹੋ ਜਾਂਦੀ ਹੈ। ਉਹਨਾਂ ਨੂੰ ਹਰੀ ਪ੍ਰਭੂ ਖਸਮ, ਉਹਨਾਂ ਨੂੰ ਪਰਮਾਤਮਾ ਮਿਲ ਪੈਂਦਾ ਹੈ, ਤੇ ਜਦੋਂ ਪਰਮਾਤਮਾ ਖਸਮ ਮਿਲ ਪੈਂਦਾ ਹੈ ਫਿਰ ਮਿਲ ਸਈਆਂ ਮੰਗਲ ਗਾਵਈ ਗੀਤ ਗੋਬਿੰਦ ਅਲਾਹੇ। ਮੰਗਲ ਹੁੰਦੇ ਜੀ ਖੁਸ਼ੀ ਦੇ ਗੀਤ, ਆਤਮਿਕ ਆਨੰਦ ਪੈਦਾ ਕਰਨ ਵਾਲੇ ਗੀਤ, ਸਿਫਤ ਸਲਾਹ ਦੀ ਬਾਣੀ। ਉਹ ਸਾਰੀਆਂ ਜਿਹੜੀਆਂ ਸਤਸੰਗੀ ਸਹੇਲੀਆਂ ਉਹਨਾਂ ਦੇ ਨਾਲ ਮਿਲ ਕੇ, ਉਹਨਾਂ ਦੇ ਨਾਲ ਰਲ ਕੇ ਗੋਬਿੰਦ ਦੀ, ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਅਲਾਪ ਕੇ ਆਤਮਿਕ ਆਨੰਦ ਪੈਦਾ ਕਰਨ ਵਾਲੀ ਉਹ ਗੁਰਬਾਣੀ ਗਾਉਂਦੀਆਂ ਹਨ, ਗੁਰਬਾਣੀ ਦਾ ਪਾਠ ਕਰਦੀਆਂ ਹਨ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਏ। ਪਰਮਾਤਮਾ ਵਰਗਾ ਕੋਈ ਹੋਰ ਨਹੀਂ, ਪਰਮਾਤਮਾ ਵਰਗਾ ਕੋਈ ਹੋਰ ਨਹੀਂ ਦਿਸਦਾ। ਉਸ ਦੀ ਬਰਾਬਰੀ ਕਰਨ ਵਾਲਾ, ਉਸ ਦੀ ਬਰਾਬਰੀ ਕਰ ਸਕਣ ਵਾਲਾ ਕੋਈ ਦੂਜਾ ਨਹੀਂ। ਉਹਨੂੰ, ਉਸ ਜਗਿਆਸੂ ਨੂੰ ਸਿਰਫ ਪਰਮਾਤਮਾ ਹੀ ਦਿਸਦਾ ਹੈ, ਹੋਰ ਕੋਈ ਨਹੀਂ ਦਿਸਦਾ। ਹਰ ਜੋਤ ਵਿੱਚ, ਹਰ ਜੀਵ ਵਿੱਚ, ਹਰ ਜੋ ਹਰ ਜੀਵ ਜੰਤੂ, ਹਰ ਇੱਕ ਵਿੱਚ ਉਸ ਨੂੰ ਪਰਮਾਤਮਾ ਦਿਸਦਾ ਹੈ। ਹਲਤ ਪਲਤ ਸਵਾਰਿਅਨ ਨਿਹਚਲ ਦਿੱਤੀਆਂ ਜਾਏ। ਹਲਤ ਇਹ ਲੋਕ ਤੇ ਪਲਤ ਪਰਲੋਕ, ਉਸ ਪਰਮਾਤਮਾ ਨੇ ਉਹਨਾਂ ਸਤ ਸੰਗੀਆਂ ਦਾ ਲੋਕ ਪਰਲੋਕ ਸਵਾਰ ਦਿੱਤਾ। ਉਹਨਾਂ ਨੂੰ ਆਪਣੇ ਚਰਨਾਂ ਵਿੱਚ ਲੀਵ ਲੀਨਤਾ ਵਾਲੀ ਐਸੀ ਥਾਂ ਬਖਸ਼ੀ ਜੋ ਕਦੀ ਡੋਲਦੀ ਹੀ ਨਹੀਂ।
ਜੋ ਕਦੀ ਡੋਲਦੀ ਹੀ ਨਹੀਂ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੈ ਧਾਏ। ਉਸ ਪਰਮੇਸ਼ਰ ਨੇ, ਉਸ ਪਰਮਾਤਮਾ ਨੇ ਸੰਸਾਰ ਸਮੁੰਦਰ ਤੋਂ ਉਹਨਾਂ ਜੀਵਾਂ ਨੂੰ ਹੱਥ ਦੇ ਕੇ ਰੱਖ ਲਿਆ ਹੈ ਜਿਨ੍ਹਾਂ ਨੇ ਉਸ ਦਾ ਨਾਮ ਜਪਿਆ, ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਹਰ ਜੀਵ ਦੇ ਵਿੱਚ ਵਸਦਾ ਵੇਖਿਆ ਹੈ, ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ ਹੈ। ਉਹਨਾਂ ਦੇ ਜਨਮਾਂ ਦੇ ਗੇੜ ਜਿਹੜੇ ਮੁਕਾ ਦਿੱਤੇ, ਉਹਨਾਂ ਨੂੰ ਜਨਮਾਂ ਦੇ ਗੇੜ ਵਿੱਚ ਮੁੜ ਕੇ ਨਹੀਂ ਆਉਣਾ ਪੈਂਦਾ, ਚੁਰਾਸੀ ਦੇ ਵਿੱਚ ਨਹੀਂ ਪਾਉਣਾ ਪੈਂਦਾ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਜਿਹਵਾ ਏਕ, ਇੱਥੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸਾਡੀ ਇੱਕ ਜੀਭ ਹੈ, ਪ੍ਰਭੂ ਦੇ ਅਨੇਕਾਂ ਹੀ ਗੁਣ ਹਨ। ਅਸੀਂ ਜਿਹੜੇ ਜੀਵ ਹਨ, ਅਸੀਂ ਉਹਨਾਂ ਨੂੰ ਬਿਆਨ ਕਰਨ ਜੋਗੇ ਨਹੀਂ ਹਾਂ, ਪਰ ਜਿਹੜੇ ਜੀਵ ਉਸ ਦੀ ਚਰਨੀ ਪੈਂਦੇ ਹਨ, ਉਸ ਦਾ ਆਸਰਾ ਤੱਕਦੇ ਹਨ, ਉਹ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ। ਫਲਗਣ ਨਿਤ ਸਲਾਹੀਐ ਜਿਸ ਨੂੰ ਤਿਲ ਨਾ ਤੁਮਾਏ। ਇਹ ਜਿਹੜਾ ਫੱਗਣ ਦੇ ਮਹੀਨੇ ਵਿੱਚ ਇਹ ਹੋਲੀਆਂ ਵੀ ਆਉਂਦੀਆਂ ਨੇ, ਇਹ ਹੋਲੀਆਂ ਦਾ ਆਨੰਦ ਲੱਭਣ ਦੀ ਥਾਂ, ਹੋਲੀਆਂ ਦੇ ਵਿੱਚ ਆਪਾਂ ਇੱਕ ਦੂਜੇ ਤੇ ਰੰਗ ਪਾਉਂਦੇ ਹਾਂ ਤੇ ਆਪਣੇ ਆਪ ਨੂੰ ਆਨੰਦਿਤ ਪ੍ਰਤੀਤ ਕਰਦੇ ਹਾਂ। ਪਰ ਸਤਿਗੁਰੂ ਕਹਿੰਦੇ ਆ ਕਿ ਇਹੋ ਜਿਹਾ ਆਨੰਦ ਲੱਭਣ ਦੀ ਜਗ੍ਹਾ ਤੇ ਸਦਾ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਉਸ ਦਾ ਨਾਮ ਜਪਣਾ ਚਾਹੀਦਾ ਹੈ, ਜਿਸ ਨੂੰ ਆਪਣੀ ਵਡਿਆਈ ਕਰਾਉਣ ਦਾ ਰਤਾ ਭਰ ਵੀ ਲਾਲਚ ਨਹੀਂ, ਪਰਮਾਤਮਾ ਨੂੰ ਆਪਣੀ ਵਡਿਆਈ ਕਰਾਉਣ ਦਾ ਰਤਾ ਭਰ ਵੀ ਲਾਲਚ ਨਹੀਂ, ਪਰ ਉਸ ਦਾ ਨਾਮ ਜਪਿਆ ਸਾਡਾ ਹੀ ਭਲਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਫਲਗਣ ਦੇ ਮਹੀਨੇ ਦਾ ਪਾਠ ਜੋ ਆਪ ਜੀ ਨੇ ਸਰਵਣ ਕੀਤਾ ਹੈ। ਇਸ ਮਹੀਨੇ ਦੇ ਵਿੱਚ ਸਤਿਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਇਹ ਸਮਝਾਉਣ ਦਾ ਯਤਨ ਕੀਤਾ ਹੈ ਕਿ ਇਹ ਮਤਲਬ ਜਦੋਂ ਸਾਰਾ ਬਾਰਾਂ ਮਾਹ ਸੰਪੂਰਨ ਫੱਗਣ ਦੇ ਮਹੀਨੇ ਦੇ ਵਿੱਚ ਵਾਕਿਆ ਹੋਇਆ ਤੇ ਜੋ ਜਗਿਆਸੂ ਦੀ ਮੰਗ ਸੀ ਉਹ ਇਸ ਵਿੱਚ ਇਸ ਮਹੀਨੇ ਵਿੱਚ ਪਰਮਾਤਮਾ ਨੇ ਪੂਰੀ ਕਰ ਦਿੱਤੀ। ਉਸ ਨੂੰ ਉਸ ਦਾ ਹਿਰਦਾ ਜਿਹੜਾ, ਜਗਿਆਸੂ ਦਾ ਹਿਰਦਾ ਜਿਹੜਾ ਉਸ ਪ੍ਰਭੂ ਦੇ ਨਾਲ ਭਿੱਜ ਗਿਆ, ਉਸ ਪ੍ਰਭੂ ਦੇ ਨਾਲ ਜੁੜ ਗਿਆ। ਸੋ ਸਾਧ ਸੰਗਤ, ਇਹ ਸੀ ਫੱਗਣ ਦੇ ਮਹੀਨੇ ਦੀ ਸੰਗਰਾਂਦ ਤੇ ਫੱਗਣ ਦੇ ਮਹੀਨੇ ਦਾ ਪਾਠ। ਹੁਣ ਸਾਧ ਸੰਗਤ ਸਮਾਪਤੀ ਹੈ।
ਤੇ ਫੱਗਣ ਦੇ ਮਹੀਨੇ ਦਾ ਪਾਠ ਕਰਦਿਆਂ ਹੋਇਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਅਣਜਾਣ ਤੇ ਭੁੱਲਣਹਾਰ ਸਮਝ ਕੇ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਸਾਧ ਸੰਗਤ, ਇੱਥੇ ਹੁਣ ਸਮਾਪਤੀ ਹੈ। ਆਓ ਭੁੱਲਾਂ ਚੁੱਕਾਂ ਦੀ ਦਿਓ ਮਾਫੀ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।